ਇੱਥੇ ਐਂਟਰੀ ਤੇ ਲਾਈਨ ਬਹੁਤ ਜ਼ਿਆਦਾ ਲੰਮੀ ਹੁੰਦੀ ਹੈ। ਗਲੋਬਲ ਵਿਲੇਜ ਦੇ ਅੰਦਰ ਐਂਟਰ ਕਰਕੇ ਬੈਗ ਦੀ ਚੈਕਿੰਗ ਹੋਈ ਹੈ। ਕੀ ਹਾਲ ਚਾਲ ਆ ਦੋਸਤੋ? ਹੋਪ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਤੁਹਾਡਾ ਨਵਾਂ ਵਲੌਗ ਲੈ ਕੇ ਆਇਆ ਗਲੋਬਲ ਵਿਲੇਜ ਦਾ। ਦੁਬਈ ਦੇ ਵਿੱਚ ਗਲੋਬਲ ਵਿਲੇਜ ਤੁਹਾਨੂੰ ਅੱਜ ਮੈਂ ਟੂਰ ਕਰਾਉਂਗਾ। ਬਸ ਤੁਸੀਂ ਮੇਰੇ ਨਾਲ ਜੁੜ ਕੇ ਰਿਹਾ, ਮੇਰੇ ਨਾਲ ਮੇਰੇ ਚੈਨਲ ਤੇ ਬਣ ਕੇ ਰਹੋ।
ਦੋਸਤੋ, ਗਲੋਬਲ ਵਿਲੇਜ ਜਾਣ ਲਈ ਤੁਹਾਨੂੰ ਦੁਬਈ ਦੇ ਯੂਨੀਅਨ ਬੱਸ ਸਟੇਸ਼ਨ ਤੋਂ ਬੱਸ ਮਿਲੇਗੀ। ਗਲੋਬਲ ਵਿਲੇਜ ਜਾਣ ਲਈ ਪਲੇਟਫਾਰਮ ਨੰਬਰ 1 ਤੋਂ 6404 ਨੰਬਰ ਦੀ ਬੱਸ ਤੁਹਾਨੂੰ ਗਲੋਬਲ ਵਿਲੇਜ ਲੈ ਕੇ ਜਾਵੇਗੀ। ਬੱਸ ਦੇ ਉੱਪਰ ਆਲਰੇਡੀ ਮੈਂਸ਼ਨ ਕੀਤਾ ਹੁੰਦਾ ਗਲੋਬਲ ਵਿਲੇਜ ਦਾ।
ਹਾਂਜੀ ਦੋਸਤੋ, ਗਲੋਬਲ ਵਿਲੇਜ ਆਪਾਂ ਪਹੁੰਚ ਗਏ ਹਾਂ। ਆ ਤੁਸੀਂ ਮੇਰੇ ਪਿੱਛੇ ਬੱਸ ਦੇਖ ਲਈ। ਇਸੇ ਬੱਸ ਤੇ ਆਪਾਂ ਯੂਨੀਅਨ ਮੈਟਰੋ ਸਟੇਸ਼ਨ ਤੋਂ ਗਲੋਬਲ ਵਿਲੇਜ ਆਏ ਹਾਂ ਤੇ ਤਕਰੀਬਨ ਕੋਈ 40 ਮਿੰਟ ਦਾ ਰਸਤਾ। ਅਸੀਂ ਵੈਸੇ ਥੋੜਾ ਜਲਦੀ ਆ ਗਏ ਹਾਂ ਕਿਉਂਕਿ ਗਲੋਬਲ ਵਿਲੇਜ ਓਪਨ ਹੋਣ ਦਾ ਟਾਈਮ ਹੈ 4 ਵਜੇ ਦਾ ਤੇ ਅਸੀਂ 3 ਵਜੇ ਆ ਗਏ ਹਾਂ। ਬਾਕੀ ਤੁਹਾਨੂੰ ਦਿਖਾਉਂਦੇ ਹਾਂ।
ਦੋਸਤੋ, ਜੋ ਸਾਹਮਣੇ ਤੁਹਾਨੂੰ ਟਿਕਟ ਕਾਊਂਟਰ ਦਿਖ ਰਿਹਾ, ਇੱਥੋਂ ਤੁਹਾਨੂੰ ਗਲੋਬਲ ਵਿਲੇਜ ਦੇ ਅੰਦਰ ਐਂਟਰੀ ਕਰਨ ਦੀਆਂ ਟਿਕਟਾਂ ਇੱਥੋਂ ਹੀ ਮਿਲਣਗੀਆਂ। ਜੇਕਰ ਤੁਹਾਡੇ ਕੋਲ ਕੋਈ ਇੰਟਰਨੈਸ਼ਨਲ ਡੈਬਿਟ ਕਾਰਡ ਜਾਂ ਕ੍ਰੈਡਿਟ ਕਾਰਡ ਹੈਗਾ, ਤਾਂ ਤੁਸੀਂ ਇਸ ਆਪਸ਼ਨ ਨੂੰ ਯੂਜ਼ ਕਰਕੇ ਖੁਦ ਤੁਸੀਂ ਟਿਕਟ ਲੈ ਸਕਦੇ ਹੋ।
ਲਓ ਜੀ, ਟਿਕਟ ਦੀ ਲਾਈਨ ਤਾਂ ਸਟਾਰਟ ਹੋ ਗਈ, ਪਰ ਮੈਂ ਨਹੀਂ ਗਿਆ ਟਿਕਟ ਵਾਸਤੇ ਕਿਉਂਕਿ ਆਪਾਂ ਨੂੰ ਨਾ ਲਾਈਨ 'ਚ ਲੱਗਣਾ ਵਧੀਆ ਨਹੀਂ ਲੱਗਦਾ। ਤੇ ਅਸੀਂ ਕਾਰਡ ਤੇ ਟਿਕਟ ਕਿਉਂ ਨਹੀਂ ਲਈ, ਇਹਦਾ ਵੀ ਇੱਕ ਰੀਜ਼ਨ ਆ, ਤੁਹਾਨੂੰ ਮੈਂ ਦਿਖਾ ਦਿੰਦਾ। ਬੈਕ ਸਾਈਡ ਤੇ ਕਾਰਡ ਵਾਲੀ ਲਾਈਨ ਵੀ ਚੱਲ ਗਈ ਆ ਤੇ ਗੁਰਮੁਖ ਨੂੰ ਮੈਂ ਲਾਈਨ 'ਚ ਲਾਤਾ। ਇਹਦੇ 'ਚ ਅਸੀਂ ਤੁਹਾਨੂੰ ਮੈਂ ਨਾ ਦੱਸ ਦਿੰਦਾ ਕਿ ਕਿਉਂ ਨਹੀਂ ਅਸੀਂ ਟਿਕਟ ਲਈ ਕਾਰਡ ਵਾਲੇ ਦੇ ਵਿੱਚ, ਅਸੀਂ ਕਿਉਂ ਨਹੀਂ ਟਿਕਟ ਲਈ। ਕਿਉਂਕਿ ਨਾ ਕਾਰਡ ਇੱਥੇ ਜੇ ਆਪਾਂ ਮੈਨੂਅਲ ਟਿਕਟ ਲੈਂਦੇ ਤੇ ਇੱਕ ਨਾ ਪਾਸਪੋਰਟ ਮਿਲਦਾ ਗਲੋਬਲ ਵਿਲੇਜ ਦਾ, ਤੇ ਇਹਦੇ ਅੰਦਰ ਜੋ ਕੁਝ ਵੀ ਹੈਗਾ ਵਾ ਉਹਦੀਆਂ ਸਟੈਂਪਾਂ ਲੱਗਦੀਆਂ ਪਾਸਪੋਰਟ ਦੇ ਉੱਤੇ। ਤੇ ਪਾਸਪੋਰਟ ਦੇ ਉੱਤੇ ਕਿਹੜੀਆਂ ਸਟੈਂਪਾਂ ਲੱਗਦੀਆਂ ਉਹ ਤੁਹਾਨੂੰ ਮੈਂ ਅੱਗੇ ਨਾਲ ਦੱਸੀ ਜਾਊਂਗਾ ਤੇ ਨਾਲ ਜੁੜ ਕੇ ਰਿਹਾ ਜੇ। ਵਾਰੀ ਆ ਗਈ ਹੈ ਗੁਰਮੁਖ ਦੀ।
ਟਿਕਟ ਦਾ ਪ੍ਰਾਈਸ ਹੈਗਾ ਵਾ 25। ਇਹ ਆਪਣਾ ਸੰਡੇ ਤੋਂ ਥਰਸਡੇ ਤੱਕ 25 ਤੇ ਅਦਰ ਡੇ 30। ਦਿਖਾ ਇੱਕ ਪਾਸਪੋਰਟ ਆ ਗਲੋਬਲ ਵਿਲੇਜ ਦਾ, ਤੇ ਇਹ ਤੁਹਾਨੂੰ ਇੱਥੋਂ 10 ਦਰਾਮ ਐਕਸਟਰਾ ਪੇ ਕਰਕੇ ਤੁਹਾਨੂੰ ਨਾ ਮਿਲ ਜੂਗਾ। ਤੇ ਤੁਹਾਨੂੰ ਮੈਂ ਖੋਲ੍ਹ ਕੇ ਵੀ ਦਿਖਾ ਦਿੰਦਾ ਇਹ। ਇੱਥੇ ਆਪਾਂ ਆਪਦੀ ਸਾਰੀ ਡਿਟੇਲ ਭਰ ਸਕਦੇ ਹਾਂ। ਬਾਕੀ ਜੇਕਰ ਆਪਾਂ ਇੰਨੀ ਦੂਰ ਘੁੰਮਣ ਆਏ ਹਾਂ ਤੇ ਯਾਦ ਬਣ ਕੇ ਆਪਣੇ ਕੋਲ ਨਾ ਰਹਿ ਜਾਂਦਾ ਆ। ਮੈਨੂੰ ਤਾਂ ਵਧੀਆ ਲੱਗੀ। ਦੋਸਤੋ, ਐਂਟਰੀ ਸਟਾਰਟ ਹੋ ਗਈ ਹੈ। ਤੁਹਾਨੂੰ ਮੈਂ ਦਿਖਾ ਦੇਣਾ ਪਿੱਛੇ ਮੇਰੇ ਲਾਈਨ, ਕਿਉਂਕਿ ਇੱਥੇ ਐਂਟਰੀ ਤੇ ਲਾਈਨ ਬਹੁਤ ਜ਼ਿਆਦਾ ਲੰਮੀ ਹੁੰਦੀ ਹੈ। ਮੇਰੇ ਕੋਲ ਨਾ ਬੈਗ ਆ ਤੇ ਬੈਗ ਦੀ ਚੈਕਿੰਗ ਹੋ ਕੇ ਫਿਰ ਹੀ ਅੰਦਰ ਜਾਣ ਦੇਣਗੇ। ਧੁੱਪ। ਗਲੋਬਲ ਵਿਲੇਜ ਦੇ ਅੰਦਰ ਐਂਟਰ ਕਰਕੇ ਬੈਗ ਦੀ ਚੈਕਿੰਗ ਹੋਈ ਆ ਤੇ ਟਿਕਟ ਨੂੰ ਉਹਨਾਂ ਨੇ ਸਕੈਨ ਕੀਤਾ। ਤੇ ਤੁਹਾਨੂੰ ਥੋੜ੍ਹਾ ਜਿਹਾ ਮਾਹੌਲ ਮੈਂ ਦਿਖਾ ਦਿੰਦਾ ਫਰੰਟ ਕੈਮਰੇ ਦੇ ਨਾਲ ਹੀ। ਇੱਥੇ ਹਰੇਕ ਕੰਟਰੀ ਦੇ ਹੀ ਵੱਖਰੇ ਵੱਖਰੇ ਸਟੈਂਡ ਬਣੇ ਹੋਏ ਆ। ਸਟੈਂਡ ਮੀਨਸ ਕਿ ਹਰੇਕ ਕੰਟਰੀ ਦਾ ਜੋ ਚੀਜ਼ ਵੀ ਵਧੀਆ ਵਾ ਅੰਦਰ, ਉਹ ਚੀਜ਼ ਨਾਲ ਦਿਖਾਈ ਹੋਈ, ਜਿੱਦਾਂ ਕਿ ਆਪਣੇ ਇੰਡੀਆ ਦਾ ਤਾਜ ਮਹਿਲ, ਫਰਾਂਸ ਦਾ ਪੈਰਿਸ ਦਾ ਟਾਵਰ, ਤੇ ਇੱਦਾਂ ਹਰੇਕ ਕੰਟਰੀ ਦਾ ਵੱਖਰਾ ਸਭ ਕੁਝ ਨਾ ਅੰਦਰ ਦਿਖਾਇਆ ਜੋ। ਚਲੋ ਤੁਹਾਨੂੰ ਹੁਣ ਸਾਰਾ ਅੰਦਰਲਾ ਐਕਸਪਲੋਰ ਕਰਾਉਂਦੇ ਆ। ਆ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਇਹਨਾਂ ਨੇ ਤੁਰਕੀ ਨੂੰ ਰਿਪਰੈਜ਼ੈਂਟ ਕੀਤਾ ਹੋਇਆ ਹੈ। ਤੇ ਜਾਂਦੇ ਹਾਂ ਅੰਦਰ, ਦਿਖਾਉਂਦੇ ਆ ਤੁਹਾਨੂੰ। ਇਹਦੇ ਜਦੋਂ ਆਪਾਂ ਅੰਦਰ ਜਾਵਾਂਗੇ ਨਾ, ਇਹਦੇ ਆਪਾਂ ਕਿਸੇ ਵੀ ਕੰਟਰੀ ਦਾ ਜਿਹੜਾ ਉਹਨਾਂ ਨੇ ਸ਼ੋਅ ਕੀਤਾ ਹੋਇਆ ਆਪਣਾ, ਇਹਦੇ ਅੰਦਰ ਜਾਵਾਂਗੇ ਤੇ ਆਪਾਂ ਨੂੰ ਮੋਸਟਲੀ ਉਹਨਾਂ ਦੀ ਕੰਟਰੀ ਦੀਆਂ ਹੀ ਆਈਟਮਾਂ ਅੰਦਰ ਮਿਲਣਗੀਆਂ। ਤੁਰਕੀ ਤੋਂ ਬਾਅਦ ਦੋਸਤੋ ਪਾਕਿਸਤਾਨ, ਤੇ ਇਸ ਪਾਕਿਸਤਾਨ ਦੀ ਸਟੈਂਪ ਵੀ ਮੈਂ ਜ਼ਰੂਰ ਇਸ ਪਾਸਪੋਰਟ ਤੇ ਲਵਾਉਂਗਾ। ਤੇ ਤੁਹਾਨੂੰ ਮੈਂ ਦੱਸਦਾ ਕਿ ਜਿਹੜੇ ਤੁਹਾਨੂੰ ਇਹ ਪਾਸਪੋਰਟ ਇੱਥੇ ਦਿੰਦੇ ਆ ਨਾ, ਇਹਨਾਂ ਦੀ ਸਟੈਂਪ ਕਿੱਥੋਂ ਲਾਉਣੀ ਆ, ਤੁਹਾਨੂੰ ਮੈਂ ਉਹ ਵੀ ਦੱਸਦਾ। ਜਿਵੇਂ ਤੁਸੀਂ ਐਂਟਰ ਕਰਦੇ ਹੋ ਨਾ, ਤੁਹਾਨੂੰ ਮੈਂ ਦੱਸਦਾ।
ਇਹ ਜਿੰਨਾ ਵੀ ਤੁਸੀਂ ਅੰਦਰ ਸਮਾਨ ਦੇਖ ਰਹੇ ਹੋ, ਇਹ ਸਾਰਾ ਪਾਕਿਸਤਾਨ ਦਾ। ਵੈਸੇ ਵੀ ਪਾਕਿਸਤਾਨ ਦੀ ਲੈਦਰ ਤਾਂ ਵੈਸੇ ਵੀ ਬਹੁਤ ਫੇਮਸ ਆ। ਆਹ ਤੁਸੀਂ ਜਿੰਨਾ ਵੀ ਅੰਦਰ ਸਭ ਕੁਝ ਦੇਖ ਰਹੇ ਹੋ, ਇਹ ਸਾਰਾ ਮੇਡ ਇਨ ਪਾਕਿਸਤਾਨ ਹੀ ਹੈ। ਇਹ ਹੈਗੀ ਜੀ ਸਟੈਂਪ ਪਾਸਪੋਰਟ ਤੇ ਲੱਗਣ ਵਾਲੀ। ਆਹ ਦੇਖੋ, ਪਾਕਿਸਤਾਨ global village.
ਦੋਸਤੋ, ਤੁਸੀਂ ਆਹ ਸਾਹਮਣੇ UAE ਦਾ ਪਵੇਲੀਅਨ ਦੇਖ ਰਹੇ ਹੋ। ਇਹਦੇ ਅੰਦਰ ਤੁਹਾਨੂੰ ਵੱਖ-ਵੱਖ ਕਿਸਮ ਦੇ ਪਰਫਿਊਮ ਤੇ ਇੱਥੋਂ ਦੇ ਕੱਪੜੇ ਦੇਖਣ ਨੂੰ ਬਹੁਤ ਮਿਲਣਗੇ। ਵੈਸੇ ਵੀ ਦੁਬਈ ਦਾ ਪਰਫਿਊਮ ਤੇ ਗੋਲਡ ਕਾਫੀ ਫੇਮਸ ਆ।
ਵੈਸੇ ਮੈਂ ਪਹਿਲਾਂ ਵੀ ਇੱਥੇ ਆ ਗਿਆ ਹੋਇਆ, ਜਦੋਂ ਮੈਂ ਨਵਾਂ ਨਵਾਂ ਦੁਬਈ ਆਇਆ ਸੀਗਾ, ਉਦੋਂ ਮੈਂ ਆਪਣੇ ਫਰੈਂਡ ਦੇ ਨਾਲ ਆਇਆ ਸੀ ਇੱਥੇ। ਬਟ ਉਦੋਂ ਮੈਂ ਵਲੌਗਿੰਗ ਨਹੀਂ ਸੀ ਕਰਦਾ। ਉਦੋਂ ਅਸੀਂ ਇੰਜੋਏ ਬਹੁਤ ਕੀਤਾ ਸੀ, ਘੁੰਮੇ ਬਹੁਤ ਸੀ। ਇੱਥੇ ਜੋ ਕੁਝ ਵੀ ਦੇਖਣ ਵਾਲਾ ਸੀ, ਇੱਥੇ ਐਡਵੈਂਚਰ ਸ਼ੋਅ ਹੁੰਦੇ ਆ। ਫਿਲਹਾਲ ਮੈਂ ਹੁਣ ਉਹ ਦੇਖੂੰਗਾ ਨਹੀਂ, ਪਰ ਤੁਹਾਨੂੰ ਮੈਂ ਦਿਖਾਊਂਗਾ ਜ਼ਰੂਰ ਕਿ ਉਹ ਕਿੱਥੋਂ ਉਹਦੀ ਟਿਕਟ ਮਿਲਦੀ ਹੈ ਜਾਂ ਕਿੰਨੇ ਵਜੇ ਸ਼ੋਅ ਹੁੰਦਾ, ਕਿੰਨੇ ਟਾਈਮ ਦਾ ਸ਼ੋਅ ਆ। ਤੁਸੀਂ ਇਹ ਜਿਹੜਾ ਸਾਹਮਣੇ ਦੇਖਦੇ ਪਏ ਹੋ ਨਾ, ਇਹ ਡੇਂਜਰ ਜ਼ੋਨ। ਇੱਥੇ ਨਾ ਸਟੰਟ ਵਾਲਾ ਅੰਦਰ ਇੱਕ ਸਾਈਬਰ ਨੂੰ ਲੈ ਕੇ ਤੇ ਕ੍ਰਾਈਮ ਨੂੰ ਲੈ ਕੇ ਅੰਦਰ ਸ਼ੋਅ ਚੱਲਦਾ। ਇਹਦੀ ਟਾਈਮਿੰਗ ਪਹਿਲਾ ਸ਼ੋਅ 6:30, ਫਿਰ 8 ਵਜੇ, ਫਿਰ 9:40 ਤੇ ਇੱਦਾਂ ਹਾਂ ਵੀ ਸ਼ੋਅ ਚੱਲਦੇ। ਤੇ ਉਹ ਸਾਹਮਣੇ ਤੁਸੀਂ ਇਹਦੀਆਂ ਟਿਕਟਾਂ ਲੈ ਸਕਦੇ ਹੋ, ਉਹ ਸਾਹਮਣੇ ਇਹਦੀਆਂ ਟਿਕਟਾਂ ਨੇ। ਤੇ ਸ਼ੋਅ ਤੋਂ ਅੱਧਾ ਘੰਟਾ ਪਹਿਲਾਂ ਟਿਕਟਾਂ ਚਾਲੂ ਹੁੰਦੀਆਂ ਨੇ, ਤੁਸੀਂ ਸ਼ੋਅ ਦੇਖ ਸਕਦੇ ਹੋ। ਪਰ ਪਰਸਨ ਦੇ ਨਾਮ ਦੀ ਟਿਕਟ ਆ। ਬਾਕੀ ਇੱਥੇ ਸਟਾਲ ਵਗੈਰਾ ਖਾਣ ਪੀਣ ਨੂੰ ਲੈ ਕੇ, ਕੋਈ ਟੋਇਸ ਨੂੰ ਲੈ ਕੇ, ਇਹ ਸਾਰਾ ਇੱਥੇ ਲੱਗਿਆ ਹੋਇਆ।
ਮੈਂ ਗਲੋਬਲ ਵਿਲੇਜ ਨਾ ਸੈਂਟਰ ਪੁਆਇੰਟ ਤੇ ਆ ਗਿਆ ਹੁਣ। ਤੁਹਾਨੂੰ ਮੈਂ ਇੱਕ ਵਾਰੀ ਇੱਥੋਂ ਬੈਕ ਕੈਮਰੇ ਤੇ ਨਾ ਸਾਰਾ ਮੈਂ ਦਿਖਾ ਦੇਣਾ, ਤੁਹਾਨੂੰ ਥੋੜ੍ਹਾ ਪਤਾ ਲੱਗ ਜਾਊਗਾ ਕਿ ਕਿੱਦਾਂ ਦਾ ਇਹਨਾਂ ਨੇ ਵਿਲੇਜ ਤਿਆਰ ਕੀਤਾ ਹੋਇਆ। ਇੱਥੇ ਗੇਮਿੰਗ ਪੁਆਇੰਟ ਵੀ ਹੈਗੇ ਆ, ਬੱਚਿਆਂ ਵਾਸਤੇ ਵੀ ਹੈਗੇ ਆ, ਵੱਡਿਆਂ ਵਾਸਤੇ ਵੀ ਹੈਗੇ ਆ। ਤੇ ਤੁਸੀਂ ਗੇਮਿੰਗ ਕਰ ਸਕਦੇ ਹੋ, ਤੁਸੀਂ ਸ਼ੋਅ ਦੇਖ ਸਕਦੇ ਹੋ, ਤੁਸੀਂ ਸ਼ਾਪਿੰਗ ਕਰ ਸਕਦੇ ਹੋ, ਹਰ ਇੱਕ ਚੀਜ਼ ਇੱਥੇ ਅਵੇਲੇਬਲ ਆ। ਇੱਧਰ ਜਾਪਾਨ ਤੇ ਇਸ ਤੋਂ ਅੱਗੇ ਅਮਰੀਕਾ ਦਾ ਬਣਿਆ ਹੋਇਆ, ਸਾਹਮਣੇ ਦੁਕਾਨਾਂ ਹੈ।